ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਤੁਸੀਂ ਆਏ ਹੋ ਅੰਮ੍ਰਿਤਸਰ ਸੁਨੀਲ ਕੁਮਾਰ and sons ਤੇ। ਅੱਜ ਅੱਜ ਦੀ ਵੀਡੀਓ ਬਹੁਤ ਹੀ ਸਪੈਸ਼ਲ ਹੋਣ ਜਾ ਰਹੀ ਜੇ। ਅੱਜ ਦੀ ਵੀਡੀਓ ਹੈਗੀ ਵੈਡਿੰਗ ਸੂਟਾਂ ਦੀ collection, N R I collection ਲੈ ਕੇ ਆ ਗਏ ਅੰਮ੍ਰਿਤਸਰੀਏ। ਅੱਜ ਦੀ ਵੀਡੀਓ ਨੂੰ ਪੂਰਾ ਵੇਖਿਓ, ਐਂਡ ਤੱਕ ਵੇਖਿਓ। ਸਾਰੇ ਸਾਰੇ ਵੈਡਿੰਗ ਸੂਟ ਲੈ ਕੇ ਆ ਗਏ ਅੰਮ੍ਰਿਤਸਰ ਸੁਨੀਲ ਕੁਮਾਰ and sons ਤੇ। ਸਾਰਾ ਹੈਂਡ ਵਰਕ ਕੰਮ ਕੀਤਾ ਹੋਏਗਾ, ਬਹੁਤ ਹੀ ਪਿਆਰਾ ਪਿਓਰ ਕਰੇਪ ਦਾ ਸੂਟ ਰਹੇਗਾ, ਪਿਓਰ ਨੈਚੁਰਲ ਕਰੇਪ ਦਾ। ਰਿਟੇਲ ਦੇ ਵਿੱਚ ਚੌਦਾਂ ਹਜ਼ਾਰ ਰੁਪਏ, ਪੰਦਰਾਂ ਹਜ਼ਾਰ ਰੁਪਏ, ਵੀਹ ਹਜ਼ਾਰ ਰੁਪਏ ਹੁੰਦਾ ਹੋਏਗਾ। ਐਨ ਆਰ I ਜਿਹੜੇ ਕੈਨੇਡਾ ਬੈਠੇ ਨਾ, ਜਿਹੜੇ ਇੰਗਲੈਂਡ ਬੈਠੇ ਆ, ਨਿਊਜ਼ੀਲੈਂਡ ਬੈਠੇ, ਦੁਬਈ ਬੈਠੇ ਆ, ਆਸਟ੍ਰੇਲੀਆ ਬੈਠੇ ਆ, ਜਿਹੜੀ ਮੇਰੀ ਭੈਣ ਦੁਬਈ ਬੈਠੇ ਆ, ਆਸਟ੍ਰੇਲੀਆ ਬੈਠੇ ਆ, ਉਹਨਾਂ ਵਾਸਤੇ ਲੈ ਕੇ ਆਏ ਬਹੁਤ ਹੀ ਖੂਬਸੂਰਤ ਅਸਲੀ ਸਰਦਾਰੀ ਸੂਟ। ਵੀਹ ਹਜ਼ਾਰ ਰੁਪਏ ਦਾ ਸੂਟ ਹੁੰਦਾ ਹੈਗਾ, ਵੀਹ ਹਜ਼ਾਰ ਰੁਪਏ ਦਾ ਤੁਹਾਨੂੰ ਮਾਤਰ ਹੋਲਸੇਲ ਰੇਟ ਪੰਜ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ, ਪੰਜ ਹਜ਼ਾਰ ਦੇ ਵਿੱਚ ਰੇਂਜ ਦੇ ਵਿੱਚ ਸੈੱਟ ਵਾਈਜ਼ ਮਾਲ ਰਹੇਗਾ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੇ, ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ, ਉਹਨੂੰ ਆਪਣੇ ਫੋਨ 'ਚ ਸੇਵ ਕਰ ਲਓ, ਉਹਨੂੰ ਆਪਣੇ ਫੋਨ 'ਚ ਸੇਵ ਕਰ ਲਓ ਅੰਮ੍ਰਿਤਸਰ ਸੂਟਾਂ ਦੇ ਨਾਮ ਤੋਂ। ਨਵੇਂ ਨਵੇਂ ਸੂਟਾਂ ਦੇ ਡਿਜ਼ਾਈਨ ਵੇਖਣੇ ਆ, ਵੈਡਿੰਗ ਸੂਟਾਂ ਦੇ ਡਿਜ਼ਾਈਨ ਵੇਖਣੇ ਆ, ਹੈਂਡਵਰਕ ਸੂਟਾਂ ਦੇ ਡਿਜ਼ਾਈਨ ਵੇਖਣੇ ਆ, ਸਰਦਾਰੀ ਸੂਟਾਂ ਦੇ ਡਿਜ਼ਾਈਨ ਵੇਖਣੇ ਆ, ਸਾਨੂੰ WhatsApp ਤੇ ਮੈਸੇਜ ਕਰ ਦਿਓ, ਭਾਜੀ ਆਪਾਂ ਦੁਬਈ ਬੈਠੇ ਆ, ਕੈਨੇਡਾ ਬੈਠੇ ਆ, ਸਪੇਨ ਬੈਠੇ ਆ, ਇੰਗਲੈਂਡ ਬੈਠੇ ਆ, ਆਸਟ੍ਰੇਲੀਆ ਬੈਠੇ ਆ। ਸਾਨੂੰ ਨਵੇਂ WhatsApp ਤੇ ਤੁਹਾਨੂੰ ਫੋਟੋ ਤੁਹਾਨੂੰ ਅਪਡੇਟ ਹੋ ਜਾਣਗੀਆਂ। ਸਾਰਾ ਸੈੱਟ ਵਾਈਜ਼ ਮਾਲ ਰਹੇਗਾ, ਬਹੁਤ ਹੀ ਸ਼ਾਨਦਾਰ ਕੰਮ ਹੋਏਗਾ। ਜਿਵੇਂ ਤੁਸੀਂ ਵੇਖ ਸਕਦੇ ਹੋ, ਲਖਨਊ ਦੇ ਕਾਰੀਗਰ ਸਾਰਾ ਕੰਮ ਕੀਤਾ ਹੈਗਾ। ਬਹੁਤ ਹੀ ਖੂਬਸੂਰਤ ਆਰਟੀਕਲ ਜੀ, ਚਾਰ ਰੰਗਾ ਚਾਰਟ ਰਹੇਗਾ। ਵੀਡੀਓ ਸ਼ਾਰਟ ਹੈਗੀ ਹੈ, ਛੋਟੀ ਹੈਗੀ ਹੈ, ਇਸ ਕਰਕੇ ਤੁਹਾਨੂੰ ਸਾਰੇ ਰੰਗ ਨਹੀਂ ਦਿਖਾਏ ਜਾਣਗੇ। ਅਗਲਾ ਡਿਜ਼ਾਈਨ ਮੈਂ ਲੈ ਕੇ ਆਇਆ ਜੇ। ਅਗਲਾ ਡਿਜ਼ਾਈਨ ਰਿਟੇਲ ਦੇ ਵਿੱਚ ਮਿਲੇਗਾ ਬਾਈ ਹਜ਼ਾਰ ਪੰਜ ਸੌ ਰੁਪਏ ਦਾ। ਬਾਈ ਹਜ਼ਾਰ ਪੰਜ ਸੌ ਹੁੰਦਾ ਹੈਗਾ, ਬਟ ਤੁਹਾਨੂੰ ਸੇਮ ਰੇਟ ਜਾਏਗਾ ਪੰਜ ਹਜ਼ਾਰ ਰੁਪਏ ਦੀ ਰੇਂਜ। ਬਾਈ ਹਜ਼ਾਰ ਦਾ ਸੂਟ ਹੈ, ਹੋਲਸੇਲ ਰੇਟ ਪੰਜ ਹਜ਼ਾਰ ਦੀ ਰੇਂਜ 'ਚ। ਬਹੁਤ ਹੀ ਸ਼ਾਨਦਾਰ ਹੈਂਡ ਵਰਕ ਕੰਮ ਕੀਤਾ ਹੈਗਾ। ਨਾਲੇ ਵਾਧਾ ਪਤਾ ਕੀ ਹੈਗਾ ਏ, ਸਲਵਾਰ ਤੇ ਪੌਂਚੇ ਵੀ ਆਣਗੇ, ਨਾਲੇ ਬਾਹਾਂ ਤੇ ਕਢਾਈ ਵੀ ਆਏਗੀ। ਅੰਮ੍ਰਿਤਸਰ ਸੁਨੀਲ ਕੁਮਾਰ ਸੈਂਸ ਤੁਹਾਨੂੰ ਆਉਣ ਦਾ ਵਾਧਾ ਹੀ ਹੈਗਾ। ਰਿਟੇਲ ਦੇ ਵਿੱਚ ਬਾਈ ਹਜ਼ਾਰ, ਤੇਈ ਹਜ਼ਾਰ ਰੁਪਏ ਹੁੰਦਾ ਹੈਗਾ। ਤੇਈ ਹਜ਼ਾਰ ਦਾ ਸੂਟ, ਆਪਾਂ ਕਿਸੇ ਦਾ ਰੇਟ ਖਰਾਬ ਨਹੀਂ ਕਰਦੇ। ਹੋਲਸੇਲ ਰੇਟ ਮਾਤਰ ਪੰਜ ਹਜ਼ਾਰ ਦੀ ਰੇਂਜ 'ਚ, ਨਾਲੇ ਦੁਪੱਟੇ ਹੋਣਗੇ ਫੁੱਲ ਪਿਓਰ ਚਿਨੌਨ ਦੇ ਵਿੱਚ। ਤੁਸੀਂ ਬੈਠੇ ਹੋ ਬਾਹਰ ਇੰਗਲੈਂਡ, ਨਿਊਜ਼ੀਲੈਂਡ, ਜਿੱਥੇ ਵੀ ਤੁਸੀਂ ਬੈਠੇ ਹੋ, ਲੋਕਲ ਪੰਜਾਬ ਦੇ ਵਿੱਚ, ਜੰਮੂ, ਹਿਮਾਚਲ ਹਿਮਾਚਲ ਉੱਤਰਾਖੰਡ, ਯੂਪੀ, ਯੂਪੀ ਵਾਲਿਆਂ ਵਾਸਤੇ, ਬਿਹਾਰ ਵਾਲਿਆਂ ਵਾਸਤੇ, ਹਜੂਰ ਸਾਹਿਬ ਵਾਲਿਆਂ ਵਾਸਤੇ, ਮੁੰਬਈ ਵਾਲਿਆਂ ਵਾਸਤੇ ਬਹੁਤ ਹੀ ਸ਼ਾਨਦਾਰ ਵੈਡਿੰਗ ਸੂਟ ਰਿਟੇਲ ਦੇ ਵਿੱਚ ਚੌਵੀ ਹਜ਼ਾਰ, ਪੱਚੀ ਹਜ਼ਾਰ ਰੁਪਏ, ਮਾਤਰ ਹੋਲਸੇਲ ਅੰਮ੍ਰਿਤਸਰ ਸੁਨੀਲ ਕੁਮਾਰ ਸੰਸ ਤੇ। ਜਿਹੜੀ ਮੇਰੀ ਭੈਣ ਨੇ ਆਰਡਰ ਬੁੱਕ ਕਰਨਾ ਵਾ, ਸਕਰੀਨਸ਼ਾਟ ਲੈ ਲਿਓ, ਸਕਰੀਨਸ਼ਾਟ ਲਿਓ, ਸਾਨੂੰ WhatsApp ਨਾਲ ਪਾ ਦਿਓ, ਤੁਹਾਡਾ ਆਰਡਰ, ਤੁਹਾਡਾ ਸੂਟ ਨਾਲ ਨਾਲ ਹੀ ਨਿਕਲ ਜਾਏਗਾ। ਜਿਹੜੇ ਮੇਰੇ ਭਰਾ ਦਾ ਵਿਆਹ ਹੈ, ਜਿਹੜੀ ਮੇਰੀ ਭੈਣ ਦਾ ਵਿਆਹ ਹੈ, ਇਸ ਵਾਰ ਦੀ, ਜਿਹੜੇ ਮੇਰੇ ਭਰਾ ਦਾ ਵਿਆਹ ਜਾਂ ਭੈਣ ਦਾ ਵਿਆਹ ਹੈ, ਇਸ ਵਾਰ ਦੀ ਸਾਰੀ ਸਾਰੀ ਵਿਆਹ ਦੀ ਜਿਹੜੀ ਸ਼ਾਪਿੰਗ ਹੋਣੀ ਹੈ ਨਾ, ਵਿਆਹ ਦੀ ਸ਼ਾਪਿੰਗ ਹੋਣੀ ਹੈ ਹੋਣੀ ਹੈ ਅੰਮ੍ਰਿਤਸਰ ਸੁਨੀਲ ਕੁਮਾਰ ਸੰਸ ਤੇ। ਵੀ ਦੋ ਮਿੰਟ ਵੱਧ ਲਾਈ, ਹੈਂਡ ਵਰਕ ਸਾਰਾ ਕੰਮ ਕੀਤਾ ਹੋਏਗਾ, ਸਲਵਾਰ ਤੇ ਪੌਂਚੇ ਹੋਣਗੇ, ਨਾਲੇ ਬਾਹਾਂ ਤੇ ਹੋਣਗੇ ਕਢਾਈਆਂ, ਸਭ ਕੁਝ ਦਵਾਂਗੇ ਅਸਲੀ ਤੁਹਾਨੂੰ ਅੰਮ੍ਰਿਤਸਰ ਦੇਸੀ ਘਿਓ। ਅੱਜ ਦੀ ਤਾਜ਼ਾ ਖਬਰ ਲੱਗ ਗਈ ਹੈ sale, sale, sale Sunil Kumar sons ਤੇ। ਬਹੁਤ ਹੀ ਸੋਹਣੇ ਆਰਟੀਕਲ ਜੇ। ਰਿਟੇਲ ਦੇ ਵਿੱਚ ਰਿਟੇਲ ਦੇ ਵਿੱਚ ਮਿਲੇਗਾ ਤੁਹਾਨੂੰ ਚੌਦਾਂ ਹਜ਼ਾਰ ਰੁਪਏ ਦਾ, ਪੰਦਰਾਂ ਹਜ਼ਾਰ ਰੁਪਏ ਦਾ, ਮਾਤਰ wholesale rate ਅੰਮ੍ਰਿਤਸਰ ਸੁਨੀਲ ਕੁਮਾਰ ਸੰਸ ਤੁਹਾਨੂੰ ਮਿਲੇਗਾ। ਨਵੇਂ ਨਵੇਂ ਡਿਜ਼ਾਈਨ ਵੇਖਣੇ ਆ, ਸਾਨੂੰ WhatsApp ਤੇ ਮੈਸੇਜ ਕਰ ਦਿਓ। ਅਗਲਾ ਡਿਜ਼ਾਈਨ ਬਹੁਤ ਹੀ ਸ਼ਾਨਦਾਰ ਔਰੇਂਜ ਕਲਰ ਦਾ ਆਰਟੀਕਲ ਦੇਗਾ। ਚਾਰ ਰੰਗ ਤੁਹਾਨੂੰ ਸਭ ਦੇ ਪੂਰੇ ਪੂਰੇ ਮਿਲਣਗੇ, ਚਾਰ ਚਾਰ ਰੰਗ ਤੁਹਾਨੂੰ ਸਭ ਤੋਂ ਪੂਰੇ ਮਿਲਣਗੇ। ਵੀਡੀਓ ਛੋਟੀ ਹੈਗੀ ਹੈ, ਇਸ ਕਰਕੇ ਸਿਰਫ ਤੁਹਾਨੂੰ ਮੇਨ ਮੈਂ ਤੁਹਾਨੂੰ ਨਵੇਂ ਨਵੇਂ ਤੁਹਾਨੂੰ ਮੈਂ ਡਿਜ਼ਾਈਨ ਦਿਖਾ ਸਕਦਾ ਵਾਂ। ਬਹੁਤ ਹੀ ਖੂਬਸੂਰਤ ਔਰੇਂਜ ਰੰਗ ਦਾ ਸੂਟ ਰਹੇਗਾ। ਕੀ ਬਾਤ ਹੈ, ਚੈੱਕ ਕਰੋ ਜੀ, ਚੈੱਕ ਕਰੋ। ਫਰੰਟ ਹੋਏਗਾ, ਹੈਂਡ ਵਰਕ ਸਾਰਾ ਕੰਮ ਕੀਤਾ ਹੈਗਾ। ਦੋ ਮਿੰਟ ਵੱਧ ਲਾਏ, ਦੋ ਮਿੰਟ ਸੂਟ ਨੂੰ ਪੂਰਾ ਵੇਖਿਓ, ਸਾਰਾ ਹੈਂਡ ਵਰਕ ਕੰਮ ਕੀਤਾ ਹੈਗਾ। ਲਖਨਊ ਤੋਂ ਸਪੈਸ਼ਲੀ ਕਾਰੀਗਰ ਤੋਂ ਲੈ ਕੇ ਆਏ। ਰਿਟੇਲ ਦੇ ਵਿੱਚ ਛੱਬੀ ਹਜ਼ਾਰ ਸਤਾਈ ਹਜ਼ਾਰ ਰੁਪਏ ਹੁੰਦਾ ਹੈਗਾ, ਹੋਲਸੇਲ ਰੇਟ ਮਾਤਰ ਤੁਹਾਨੂੰ ਪੰਜ ਹਜ਼ਾਰ ਵਿੱਚ। ਸਾਰੇ ਸਲਵਾਰ ਤੇ ਪੌਂਚੇ ਵੀ ਹੋਣਗੇ, ਬਾਹਾਂ ਤੇ ਵੀ ਕਢਾਈ ਹੋਏਗੀ। ਕੀ ਬਾਤ ਹੈ, ਚੈੱਕ ਕਰੋ ਜੀ, ਖੂਬਸੂਰਤ ਆਰਟੀਕਲ, ਨਾਲ ਦੁਪੱਟੇ ਹੋਣਗੇ ਫੁੱਲ ਪਿਓਰ। ਜੇ ਮੈਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਪਈ ਹੈ, ਵੀਡੀਓ ਨੂੰ ਖਾਲੀ ਆਪਣੇ ਤੱਕ ਰੱਖੋ, ਆਪਣੀ ਮੰਮਾ, ਮਾਸੀ, ਚਾਚੀ, ਤਾਈ, ਭੈਣ, ਭਰਜਾਈ, ਹਰ ਤੱਕ ਹਰ ਕਿਸੇ ਤੱਕ ਸ਼ੇਅਰ ਕਰ ਦਿਓ। ਸਾਰੇ ਇਦਾਂ ਦੇ ਵੈਡਿੰਗ ਸੂਟ ਲੈਣੇ ਆ, ਭਾਵੇਂ ਵਿਆਹ ਵਾਸਤੇ ਲੈਣੇ ਆ, ਭਾਵੇਂ ਜਿੱਦਾਂ ਵੀ ਲੈਣੇ ਆ, ਤੁਹਾਨੂੰ ਮਿਲੇਗਾ ਅੰਮ੍ਰਿਤਸਰ ਸੁਨੀਲ ਕੁਮਾਰ and sons ਤੇ।